ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ?
ਇਹ ਪੱਗ ਬੰਨੀ ਦੀ ਵਧੀਆ ਲੱਗੂਗਾ ਨਾਲ।
ਮਿਲੋ ਚੋਬਰਾਂ ਨੂੰ।
ਹਾਂ, ਵਧੀਆ।
ਸਤਿ ਸ੍ਰੀ ਅਕਾਲ ਬੁਲਾ ਦੇ ਸ਼ੇਰਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੂੰ ਵੀ ਬੁਲਾ ਵਿੱਕੀ।
ਸਤਿ ਸ੍ਰੀ ਅਕਾਲ।
ਦੁਬਾਰਾ ਬੁਲਾਈ।
ਸਤਿ ਸ੍ਰੀ ਅਕਾਲ ਜੀ।
ਸਹਿਜ ਬੁਲਾ ਤੂੰ ਵੀ।
ਮੈਂ ਬੁਲਾਵੇ
ਉਹ ਸਾਡਾ ਵੱਡਾ ਉਸਤਾਦ। ਕਿੱਥੇ ਚੱਲੇ ਆ ਆਪਾਂ? ਸਹਿਜ ਦੇ ਸਕੂਲ ਚੱਲੇ ਆ, ਉੱਥੇ ਚੱਲਦੇ ਆ ਮੈਚ। ਮੈਚ ਚੱਲਦੇ ਸਹਿਜ?
ਹਾਂ।
ਕਾਹਦੇ ਮੈਚ ਚੱਲਦੇ ਆ? ਕ੍ਰਿਕਟ ਦੇ। ਸਹਿਜ ਦੇ ਸਰ ਦਾ ਫੋਨ ਆਇਆ ਸੀ, ਉਹ ਕਹਿੰਦੇ ਸਕੂਲ 'ਚ ਗੇੜਾ ਮਰਵਾ ਕੇ ਲੈ ਕੇ ਜਾਓ ਜਵਾਕ ਦਾ। ਇਹਦਾ ਗੇੜਾ ਲਵਾ ਕੇ ਫਿਰ ਇਹਨੂੰ ਲਾਉਂਦੇ ਆ ਘਰੇ। ਠੀਕ ਆ, ਜਾਵੇਂਗਾ ਘਰੇ ਫਿਰ?
ਹੂੰ।
ਇੱਥੇ ਦੁਨੀਆ ਬੈਠਾ ਰਹੂ।
ਨਹੀਂ, ਇਹਨੂੰ ਘਰੇ ਲਾ ਦਾਂਗੇ, ਕਾਹਨੂੰ ਉਹ ਹੋਊਗਾ ਵਿਚਾਰਾ। ਤੇ ਉਦੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆ ਪੂਰੇ ਦਿਨ ਦਾ ਪ੍ਰੋਗਰਾਮ ਕੀ ਬਣਦਾ ਕਰਦਾ।
ਯਾਰ ਬੰਨੇ ਵੀ ਜਾਣਾ ਬਹੁਤ ਉੱਤੇ, ਬੈਂਡ ਫੜ ਕੇ ਲੈ ਕੇ,
ਹਾਂ, ਫਿਰ ਚੋਬਰਾਂ ਦੇ ਸਾਰਿਆਂ ਦੇ ਚਾਰਾਂ ਚੋਬਰਾਂ ਦੇ ਅੱਡ ਅੱਡ ਵਿਚਾਰ ਹੋਣਗੇ। ਇੱਕ ਚੋਬਰ ਕਹੂਗਾ ਮੈਂ ਆਹ ਕਰਨਾ, ਦੂਜਾ ਕਹੂਗਾ ਮੈਂ ਆਹ ਕਰਨਾ, ਤੀਜਾ ਕਹੂ ਮੈਂ ਆਹ ਕਰਨਾ, ਚੌਥਾ ਕਹੂ ਮੈਂ ਆਹ ਕਰਨਾ।
ਬੈਂਡ ਵੀ ਫੜ ਕੇ।
ਉਹ ਤਾਂ ਫਿਰ ਵਿਚਾਰ ਉਹ
ਹੁਣ ਹੁਣ ਇਹਨੇ ਸਹਿਜ ਨੇ ਇਕੱਲੇ ਨੇ ਚਾਰ ਬੰਦੇ ਬੰਨ ਕੇ ਬਿਠਾਏ ਹੋਏ ਨੇ, ਹਨਾ ਸਤਨਾਮ? ਇਹਨੇ ਹੁਣ ਚਾਰ ਬੰਦੇ ਇਕੱਲੇ ਨੇ ਬੰਨ ਕੇ ਬਿਠਾਏ ਹੋਏ ਨੇ ਇਹਦੇ ਸਕੂਲ ਜਾਣ ਕਰਕੇ।
ਕੋਈ ਨੀ, ਆ ਗਿਆ ਸਕੂਲ ਵੀ ਬਸ।
ਆ ਗਿਆ ਬਸ ਸਕੂਲ। ਬਾਕੀ ਬਾਤਚੀਤ ਸਕੂਲ ਜਾ ਕੇ ਕਰਦੇ ਆ ਤੁਹਾਡੇ ਨਾਲ। ਸਕੂਲ ਦਿਖਾਉਣੇ ਆ। ਸਕੂਲ ਪਿਛਲੇ ਬਲੌਗ 'ਚ ਇੱਕ ਬਣਿਆ ਹੋਇਆ ਬਲੌਗ, ਉਹ 'ਚ ਹੈਗਾ, ਇਹ 'ਚ ਇਹ 'ਚ ਦਿਖਾ ਦਾਂਗੇ। ਗੱਲਬਾਤ ਕਰਨੀ ਹੈ ਕੋਈ ਵਿੱਕੀ? ਹੈਂ?
ਗੱਲ ਬਾਤ।
ਹੱਥ ਆਏ ਪਾਈ ਬੈਠਾ ਸੀਟ ਨੂੰ ਜਿਵੇਂ ਮਿੰਨੀ ਬੱਸ 'ਚ ਬੈਠਾ ਹੁੰਦਾ। ਉਹ ਤੇਰੀ ਕਿੱਥੇ ਸੈੱਟ ਲਈ।
ਬੱਦਲ ਰੋਜ਼ ਆ ਕੇ, ਬੱਦਲ ਰੋਜ਼ ਆ ਕੇ ਚਲੇ ਜਾਣਾ, ਮੀਂਹ ਨਹੀਂ ਹੁੰਦਾ।
ਹੂੰ।
ਅਮਰੀਕਾ ਵਾਲਾ ਮੁੰਡਾ ਕੁਝ ਬੋਲਣਾ ਚਾਹੂਗਾ?
ਹੂੰ ਹੂੰ। ਇਹ ਚਲੇ ਜਾਣਾ।
ਹੈ ਜੀ?
ਅਮਰੀਕਾ ਦਾ ਨਾਂ ਨਾ ਲਿਆ ਕਰੋ,
ਹੈ
ਅਮਰੀਕਾ ਦਾ ਨਾਮ ਨਾ ਲਾਓ ਕਹਿੰਦਾ।
ਦੰਦ ਖੱਟੇ ਹੋ ਗਏ ਜਮੇ ਸਾਲੇ, ਇੰਨੀ ਖਟਿਆ ਸੀ।
ਅਮਰੀਕਾ ਨੌ ਵਧੀਆ ਬਸ।
ਮੈਂ ਨੌਂ ਵਧੀਆ, ਨੌਂ ਵਧੀਆ ਹੋਇਆ, ਪੱਲੇ ਟੱਲੇ ਕੁਛ ਨਹੀਂ।
ਕੁਝ ਨਹੀਂ ਹੈ ਨਾ ਬਾਹਰ। ਹੂੰ, ਬੰਨਣ ਜਿਹਾ ਹੋ ਜਾਂਦਾ ਇੱਧਰ ਜਿਹੜੀ।
ਜਿਹੜਾ ਜਿਹੜਾ ਉੱਥੇ ਚਲਿਆ ਗਿਆ ਫਸ ਗਿਆ, ਕੁਛ ਨਹੀਂ ਹੈ ਉੱਥੇ।
ਹਾਂ, ਸਹੀ ਗੱਲ ਆ।
ਇੱਥੇ ਆਪਣੇ ਵਾਲਾ ਹੀ ਇੰਡੀਆ ਮੰਗਣੇ ਆ ਬਸ ਮਾਹੌਲ, ਇੰਨੀ ਓ ਗਰਮੀ ਹੈ, ਇਹਨੂੰ ਵੱਧਦਾ ਸਮਾਂ ਦੀ
ਹੂੰ, ਆਹੋ ਇਹ ਤਾਂ ਹੈ। ਆ ਗਿਆ ਭਾਈ ਸਕੂਲ, ਲਓ ਕਰੋ ਚੈੱਕ।
ਆ ਗਿਆ ਵੀ ਜੱਟ ਨਹੀਂ ਖੜਾ ਮੂਹਰੇ।
ਸਾਹਮਣੇ ਹੀ ਆਣਾ ਆਪਾਂ।
ਸਾਹਮਣੇ ਸਾਹਮਣੇ ਉਹਦੇ
ਹਾਂ, ਸਾਹਮਣੇ ਹੀ ਆ, ਸਾਹਮਣੇ ਹੀ ਆ, ਸਾਹਮਣੇ।
ਇਹ ਧੁੱਪਾਂ ਹੀ ਖੜਾ ਰਹਿਣਾ ਬੰਦਾ ਵਿਚਾਰਾ।
ਇੱਧਰਲਾ ਗੇਟ ਖੋਲੂਗਾ ਜੀ।
ਲਓ ਜੀ, ਮੁੰਡੇ ਦੇ ਸਕੂਲ ਆ ਗਏ ਤੇ ਬਾਈ ਨੇ ਗੇਟ ਖੋਲਤਾ। ਬਾਈ ਕਰਾਊਗਾ ਸਾਈਨ।
ਘਰ ਦੇ।
ਨਾਮ ਦਾ
ਸਹਿਜਪ੍ਰੀਤ ਸਿੰਘ, ਸਹਿਜ ਪ੍ਰਤਾਪ ਸਿੰਘ,
ਸਹਿਜਪ੍ਰੀਤ ਸਿੰਘ।
ਆਹ
ਸੱਤ
Jargari,
Jargari.
ਛਿਆਨਵੇਂ ਚਾਰ ਸੌ ਪੈਂਹਠ ਸੰਤਾਲੀ ਇੱਕ ਸੌ ਤੇਰਾਂ
ਚਾਰ ਸੌ ਪੈਂਹਠ।
ਸੰਤਾਲੀ ਇੱਕ ਸੌ ਤੇਰਾਂ।
ਕਿਹੜੀ ਕਲਾਸ ਹੈ ਜੀ?
ਸੈਵਨ।
seventh seventh.
Cricket ਵਾਲੇ ਲਈ ਹੈ।
Okay, thank you. ਆ ਦੇਖੋ ਮੁੰਡੇ ਦਾ ਸਕੂਲ, ਪਹੁੰਚ ਗਏ ਆਪਾਂ ਸਹਿਜ ਦੇ ਸਕੂਲ।
ਹਾਂ,
ਗਰਾਊਂਡ ਕਿੱਧਰ ਆ?
ਉਹ ਪਿੱਛੇ ਆ।
ਕਰਿਓ ਸਿੱਧਾ
ਗੱਡੀ ਕਿੱਥੇ ਲਾਉਣੀ ਆ?
ਸਿੱਧਾ ਹੀ ਸਿੱਧਾ ਹੀ ਲੈ ਜਾ ਬਸ।
ਸਿੱਧੀ ਸਿੱਧੀ
ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ। ਸਕੂਲ ਵਿੱਚ ਆ ਗਏ ਵੀ ਆਪਾਂ।
ਤੇ ਉਰੇ ਲਾ ਦਈਏ ਸ਼ਾਮੇ?
ਸ਼ਾਮੇ ਲਾ ਦਿੰਦੇ ਹਾਂ। ਸਹੀ
ਹੈ
ਲਾ ਦੇ
ਗੱਲ ਆ, ਸਹੀ ਗੱਲ ਆ। ਉਹ ਇੱਥੇ ਇੱਥੇ ਹੀ ਲਾ ਦੇ ਸਿੱਧੀ,
ਚੱਲ ਗਾਹਾਂ ਲਾ ਦੇ, ਨਹੀਂ ਗਾਹਾਂ ਕੋ ਉੱਥੇ ਉਹਦੇ ਥੱਲੇ ਲਾ ਦੇ।
ਗੱਡੀ ਲੱਗ ਜੂ ਉਰੇ? ਉਰੇ ਗੱਡੀ ਲੱਗ ਜੂਗੀ?
ਹਾਂ ਹਾਂ, ਲੱਗ ਗਈ।
ਸ਼ਾਮੇ ਲਾਉਣੇ ਆ।
ਕੀ ਨਾਮ ਸੀ?
ਲੱਗਣੀ ਨਹੀਂ ਪੂਰੀ। ਲੱਗ ਜੂ।
ਰੇਤੀ ਬਣਾਈ ਖੜੀ ਹੈ।
ਫਸਾ ਦੂੰਗਾ, ਉਤਰ ਜਾਓ ਤੁਸੀਂ।
ਚਲ ਆਪਾਂ ਕਿਹੜਾ ਖਾਣੀ ਹੈ।
ਆ ਜਾਓ ਬਈ ਚੋਬਰੋ।
ਹਾਂ, ਸਾਰਿਆਂ ਨੂੰ ਜਾਣਾ ਪੁੱਤਰ ਆਓ।
ਲੈ ਵੀ ਮੁੰਡੇ ਸਕੂਲ ਆ ਗਏ। ਇਹਨੂੰ ਬਹੁਤ ਚਾਅ ਵਾ ਵੀ ਮੈਂ ਜਾ ਕੇ ਫਟਾਫਟ ਮੈਚ ਦੇਖਾਂ। ਉਹ ਚੱਲਿਆ ਸਭ ਤੋਂ ਪਹਿਲਾਂ ਮੂਹਰੇ ਅੱਗੇ ਭੱਜਿਆ।
ਅਰੇ
ਆ ਨਿਕਲਿਆ ਇਹ ਦੂਜੇ ਕੋਚ ਸਾਹਿਬ ਨਿਕਲੇ, ਕੋਚ ਸਾਰੇ ਸਾਰੇ ਕੋਚ ਗੋਲ ਚ ਹੀ।
ਗੋਲ ਸੀ।
ਵੀ ਕੀ ਕਹਿੰਦਾ, ਗੋਲ ਚ ਹੀ ਨਿਕਲਿਆ,
ਆ ਕਹਿੰਦਾ ਕੋਈ
ਗੋਲ ਚ ਹੀ, ਗੋਲ ਚ ਹੀ। ਆ ਜਾ ਭਾਈ। ਹੂੰ ਹੂੰ ਗੁੰਮ ਬਾਹਲਾ ਬਾਹਰ ਤਾਂ। ਆ ਜਾ ਸ਼ੇਰ। ਚਲੋ ਬਈ।
ਆ ਗਏ ਨਿਆਣੇ।
ਮੈਂ ਟੂਰਨਾਮੈਂਟ ਚੱਲਦਾ ਹੀ, ਫਿਰ ਉਹ ਤਾਂ ਖਿਡਾਉਣਾ ਹੀ ਪੈਣਾ।
ਲਓ ਵੀ ਮਿੱਤਰੋ, ਸਹਿਜ ਨੂੰ ਘਰੇ ਛੱਡ ਕੇ, ਇਹਦੇ ਸਕੂਲੋਂ ਆ ਗਏ ਸੀ, ਹੁਣ ਇਹਨੂੰ ਘਰੇ ਛੱਡ ਕੇ ਆਉਣੇ ਆ। ਅਗਲਾ ਪ੍ਰੋਗਰਾਮ ਤੁਹਾਨੂੰ ਦੱਸਦੇ ਆ ਕੀ ਬਣਦਾ ਫਿਰ। ਸਹਿਜ ਨੂੰ ਛੱਡ ਕੇ ਫੇਰ ਕਰਦੇ ਆ ਅਗਲੀ ਬਾਤਚੀਤ ਕਰਦੇ ਆ, ਫਿਰ ਬਾਤਚੀਤ ਕਰਦੇ ਆ ਅਗਲੀ।
ਫਿਰ ਇਸੜੂ ਜਾਣਾ, ਇਸੜੂ ਤੋਂ ਅੰਨੇ ਬੈਟ ਵੀ ਫੜਨਾ, ਕੰਮ ਕਈ ਨਿਕਲੇ ਹੋਣੇ ਨੇ ਅੱਜ।
ਲੋਕੇਸ਼ਨ ਨਾ ਦੱਸਿਆ ਕਰ ਯਾਰ ਤੂੰ, ਪਹੁੰਚ ਕੇ ਹੀ ਦੱਸਾਂਗੇ।
ਚਲੋ ਕੋਈ ਨਹੀਂ, ਕਰ ਦੋ ਸਾਰੇ ਕੰਮ।
ਉਹ ਦੇ ਚੋਬਰ ਪਿੱਛੇ ਬੈਠਾ ਕੋਈ ਕਰੂ ਹੈ ਬਾਈ, ਅੱਖ ਦੇਖ ਲਾ। ਟੈਂ ਟੈਂ ਟੈਂ।
ਬੜਾ ਪੋਲ ਜਿਹਾ ਕਿੰਨਾ ਗਲਤ ਕਰਿਆ ਦੀ ਸਹਿਜ।
ਮਿਲਦੇ ਆ ਅੱਗੇ ਜਾ ਕੇ। ਲੈ ਵੀ ਆਪਣੇ ਭਰਾ ਦਾ ਇਹਦਾ ਜਨਮ ਦਿਨ ਸੀ, ਇਹਦੇ ਕੋਲ ਆਏ ਆ ਆਪਾਂ ਬਰਥਡੇ ਵਿਸ਼ ਕਰਨ। Happy birthday to you.
Thank you ਜੀ, thank you.
ਹੋਰ ਕੋਈ ਪਾਰਟੀ ਹੁਣ?
ਪਾਰਟੀ ਚਲੋ ਜੀ।
ਪਾਰਟੀ ਵਿਹਲੇ ਟਾਈਮ ਲਵਾਂਗੇ, ਸ਼ਾਮ ਸ਼ੂਮ ਨੂੰ ਦੇਖਦੇ ਆ। ਤੂੰ ਉਹ ਵਿਹਲਾ ਇੱਧਰੋਂ, ਠੀਕ ਆ?
ਠੀਕ।
ਫੇਰ ਬਣਾਉਂਦੇ ਆ ਪ੍ਰੋਗਰਾਮ ਤੇ ਬਾਕੀ ਮਿਲਦੇ ਆ ਗਾਂਹ ਦਿਖਾਵਾਂਗੇ। ਕਬੂਤਰ ਉੱਡਦੇ ਆ ਪੂਰੇ?
ਉੱਧਰ ਪੂਰੇ
ਓਕੇ ਰਿਪੋਰਟ।
ਹਾਂਜੀ ਹਾਂਜੀ।
ਇੱਧਰ ਨੇ, ਉੱਪਰ ਨੇ?
ਹਾਂ ਜੀ, ਉੱਪਰ ਵੀ ਹੈਗੇ ਨੇ, ਉੱਧਰ ਵੀ ਹੈਗੇ ਵਿਹੜੇ 'ਚ।
ਐਤਕੀ ਲਾਈਆਂ ਸੀ ਫਿਰ ਬਾਜੀ।
ਕਿਹੜੇ ਚ?
ਉੱਧਰ।
ਅੱਛਾ, ਉਧਰਲੇ ਚ, ਠੀਕ ਆ। ਚੱਲ ਬਾਕੀ ਫਿਰ ਮਿਲਦੇ ਆ ਆਪਾਂ।
ਓਕੇ।
ਲੈ ਵੀ ਸਾਰੇ ਕਿਤੇ ਘੁੰਮ ਫਿਰ ਕੇ ਆ ਕੇ ਪੈ ਗਏ ਸੀਗੇ, ਹੁਣ ਥੋੜਾ ਟਾਈਮ ਰੈਸਟ ਕੀਤੀ ਤੇ ਉਦੋਂ ਬਾਅਦ ਹੁਣ ਦੇਖਦੇ ਆ ਅੱਗੇ ਕੀ ਬਣਦਾ।
ਸਤਨਾਮ ਆ ਦਿਖਾਈ ਫੋਨ।
ਆ ਫਿਰਦਾ ਵਿੱਕੀ, ਇਹ ਵੀ ਹੁਣੀ ਉੱਠਿਆ ਸੁੱਤਾ ਪਿਆ।
ਉਹ ਲੈ ਆ ਘੈਂਟ ਆ ਯਾਰ ਫੁੱਲ।
ਮੈਂ ਕਹਿੰਦਾ ਆਹੀ ਧੋ ਕੇ ਫੇਰ ਪਾ ਲਿਆ।
ਲੈ ਵੀ ਮਿੱਤਰੋ, ਚਾਹ ਪੀਨੇ ਆ ਹੁਣ। ਚਾਹ ਪੀ ਕੇ ਸਰੀਰ ਕਾਇਮ ਜਿਹੇ ਹੋ ਕੇ ਫਿਰ ਮਿਲਦੇ ਆ ਤੁਹਾਨੂੰ।